ਬਸ ਭਾਈ, ਚਾਹ ਦੀ ਵੀ ਲੋੜ ਨਹੀਂ ਹੈ ਮੈਨੂੰ।
ਓਹੋ, ਉਹ ਤੁਸੀਂ ਦੋਨੇ ਬੋਲੇ ਹੋ, ਚਾਹ ਵੀ ਕਿਤੇ ਨਾਲ ਦਾਲ ਭੁਜੀਏ ਬਿਸਕੁਟ।
ਅੱਛਾ, ਚੱਲ ਫਿਰ ਕੌਫੀ ਬਣਾ ਲੈਣੀ ਫੁੱਫੜ ਜੀ।
ਹਾਂ।
ਕਾਸੇ ਦੀ ਲੋੜ ਨਹੀਂ ਹੈ ਭਾਈ, ਕਾਸੇ ਦੀ ਲੋੜ ਨਹੀਂ ਹੈ ਫੁੱਫੜ ਨੂੰ।
ਮੈਨੂੰ ਲੱਗਦਾ ਜ਼ਿਆਦਾ ਗਰਮੀ ਲੱਗ ਗਈ ਫੁੱਫੜ ਜੀ ਨੂੰ।
ਓਏ ਨਹੀਂ, ਮੈਨੂੰ ਤਾਂ ਐਂ ਲੱਗਦਾ ਹੈ ਵੀ ਫੁੱਫੜ ਜੀ ਨੂੰ ਕੋਈ ਤਕਲੀਫ ਹੈ, ਕੋਈ ਦੁੱਖ ਤਕਲੀਫ ਹੈ।
ਓਏ ਤੂੰ ਵੀ ਵੀ ਕੋਈ ਤਕਲੀਫ ਅੱਜ ਪੁੱਛੀ।
ਹਾਂ।
ਫੁੱਫੜ ਜੀ, ਕੀ ਹੋ ਗਿਆ?
ਹਾਂ ਭਾਈ, ਤਕਲੀਫ ਚ ਹਾਂ।
ਤਕਲੀਫ?
ਤਕਲੀਫ ਚ?
ਹੂੰ।
ਕੀ ਹੋ ਗਿਆ ਫੁੱਫੜ ਜੀ?
ਹੋਣਾ ਕੀ ਸੀ ਭਾਈ, ਮੇਰੇ ਕੋਲ ਇੱਕ ਕੁੜੀ ਆਈ।
ਕੁੜੀ?
ਕੁੜੀ ਆਈ?
ਆਹੋ। ਉਹ ਕੌਣ ਹੈ ਬਈ? ਆਇਆ ਬਈ ਆਇਆ, ਆ ਜਾਓ ਬਈ, ਆ ਜਾਓ, ਆ ਜਾਓ। ਕੌਣ ਹੈ?
ਆ ਮੇਰੇ ਗਿੱਟੇ ਨੂੰ ਕੁਝ ਹੋ ਗਿਆ।
ਕੀ ਹੋ ਗਿਆ ਭਾਈ ਤੇਰੇ ਗਿੱਟੇ ਨੂੰ?
ਆਹ ਮੁੰਡੇ ਮੋਟਰਸਾਈਕਲ ਮਾਰ ਗਏ।
ਮੁੰਡੇ ਮੋਟਰਸਾਈਕਲ ਮਾਰ ਗਏ? ਚਲੋ ਆ ਜਾਓ, ਠੀਕ ਕਰ ਦਿੰਦੇ ਹਾਂ।
ਹਾਂਜੀ, ਦੇਖ ਦੋ, ਮੈਨੂੰ ਸਹਾਰਾ ਦੇ ਦੋ, ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ।
ਆ ਜਾਓ, ਆ ਜਾਓ, ਆ ਜਾਓ। ਕਿਵੇਂ ਮਾਰ ਗਏ ਮੋਟਰਸਾਈਕਲ?
ਹਾਂ, ਬਹੁਤ ਦੁੱਖ ਰਿਹਾ। ਪਤਾ ਨਹੀਂ, ਗੰਦੇ ਜਿਹੇ ਮੁੰਡੇ ਸੀ।
ਓਹੋ,
ਕਿੰਨੇ ਗੰਦੇ ਆ ਤੁਹਾਡੇ ਪਿੰਡ ਦੇ ਮੁੰਡੇ।
ਬਚ ਕੇ ਬਚ ਕੇ ਬਚ ਕੇ, ਆਰਾਮ ਨਾਲ, ਆਰਾਮ ਨਾਲ। ਲੈ ਭਾਈ, ਤੂੰ ਉਰੇ ਬੈਠ, ਮੈਂ ਮੱਲਮ ਪੱਟੀ ਤੇ ਤੇਲ ਲੈ ਕੇ ਆਉਣਾ। ਦੇਖਦਾ ਮੈਂ ਤੇਰਾ ਗਿੱਟਾ। ਪਤਾ ਨਹੀਂ ਕਿਵੇਂ ਤੜਾ ਲੈਂਦੇ ਨੇ ਗਿੱਟੇ ਜਵਾਕ ਅੱਜ ਕੱਲ੍ਹ ਦੇ।
ਕਿੱਡਾ ਵੱਡਾ ਘਰ ਹੈ, ਚੰਗੀ ਮੁਰਗੀ ਫਸੀ ਲੱਗਦੀ। ਇੱਥੇ ਤਾਂ ਘੱਟੋ ਘੱਟ ਡੇਢ ਦੋ ਲੱਖ ਦੀ ਤਾਂ ਮੈਂ ਠੱਗੀ ਮਾਰ ਕੇ ਹੀ ਜਾਊਂਗੀ। ਬੁੜਾ ਵੀ ਮੈਨੂੰ ਸ਼ਰੀਫ ਜਿਹਾ ਹੀ ਲੱਗਦਾ। ਜੀਤੋ, ਬਣ ਗਈ ਤੇਰੀ ਗੱਲ। ਵੈਸੇ ਵੀ ਜੀਤੋ ਦੇ ਚੁੰਗਲ ਤੋਂ ਅੱਜ ਤੱਕ ਬਚਿਆ ਹੀ ਕੌਣ ਹੈ? ਹਾਂ।
ਜ਼ਿਆਦੀ ਦਰਦ ਹੋ ਰਿਹਾ ਭਾਈ?
ਹਾਂਜੀ,
ਲਿਆ, ਸੱਜਾ ਗਿੱਟਾ ਕਿ ਖੱਬਾ?
ਆਹੀ ਵਾਲਾ ਹੈ ਜੀ।
ਆ ਵਾ ਲਿਆ ਧਰ ਇੱਥੇ।
ਆ ਆ
ਇੱਕ ਤਾਂ ਪਤਲੂਣਾ ਆਈਆਂ ਜਿਹੀਆਂ ਪਾਉਣੇ ਹੋ ਤੁਸੀਂ, ਜਿਵੇਂ ਰਫਲ ਪਾਉਣੀ ਹੋਵੇ ਵਿੱਚ। ਨਾ ਇਹ ਤਹਾਂ ਹੋਣ ਨਾ ਠਿਆਹਾਂ।
ਹਾਂ, ਬਹੁਤ ਦਰਦ ਕਰ ਰਿਹਾ।
ਇਹ ਤਾਂ ਪੌਣੀ ਨਿਕਲੀ ਪਈ ਐ, ਪੌਣੀ ਨਿਕਲੀ ਹੋਈ ਐ। ਖੜ ਜਾ, ਬਸ ਬਸ ਬਸ, ਆ ਹੁਣ ਕਰ ਦਿੰਦਾ ਠੀਕ। ਬਸ ਦੰਦਾਂ 'ਚ ਜ਼ੋਰ ਲੈ।
ਬਚਾਓ, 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 ਬਚਾਓ!
ਇਹ ਕੀ ਕਰਦੀ ਐ ਕੁੜੀਏ? ਇਹ ਕੀ ਕਰਦੀ ਐ ਭਾਈ ਤੂੰ?
ਮੈਂ ਤਾਂ ਰੌਲਾ ਪਾਉਂਗੀ ਹੁਣ।
ਰੌਲਾ ਪਾਵੇਂਗੀ?
ਮੈਂ ਤਾਂ ਲੋਕਾਂ ਨੂੰ ਕਹਿਣਾ ਇਹਨੇ ਬੁੜੇ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ।
ਹਾਂ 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 ਹਾਂ।
ਨਹੀਂ ਤਾਂ ਮੈਨੂੰ ਪੈਸੇ ਦੇ।
ਪੈਸੇ?
ਹਾਂ,
ਹਾਂ ਹਾਂ
ਅ- ਅਖੇ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ।
ਹਾਂ,
ਇੱਜ਼ਤ, ਹਾਏ।
ਫਿਰ ਕੀ ਹੋਇਆ ਫੁੱਫੜ ਜੀ?
ਹੁਣ ਉਹ ਡੂਢ ਲੱਖ ਰੁਪਈਆ ਮੰਗਦੀ ਆ ਮੈਥੋਂ।
ਡੂਢ ਲੱਖ?
ਡੂਢ ਲੱਖ?
ਡੂਢ ਲੱਖ! ਮੈਂ ਤਾਂ ਲੁੱਟਿਆ ਗਿਆ, ਮੈਂ ਤਾਂ ਪੱਟਿਆ ਗਿਆ, ਮੈਂ ਕਿੱਥੋਂ ਦੇਊਂਗਾ ਡੂਢ ਲੱਖ ਰੁਪਈਆ? ਪੈਸੇ ਪੈਸੇ ਪੂਸੇ ਨਹੀਂ ਹੁਣ ਮੇਰੇ ਕੋਲ।
ਮੈਂ ਤਾਂ ਘੱਟੋ ਘੱਟ ਦੋ ਲੱਖ ਰੁਪਏ ਲੈ ਕੇ ਜਾਊਂ, ਨਹੀਂ ਤਾਂ ਮੈਂ ਪਿੰਡ ਵਾਲਿਆਂ ਨੂੰ ਕਹਿਣਾ ਕਿ ਇਸ ਬੁੜੇ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ।
ਇੱਕ ਤਾਂ ਤੁਹਾਡੇ ਗਿੱਟੇ ਗੋਡੇ ਚਾੜੀਏ, ਇੱਕ ਤੁਹਾਨੂੰ ਪੈਸੇ ਦਈਏ। ਚੰਗਾ ਜ਼ਮਾਨਾ ਆ ਗਿਆ ਬਈ ਇਹ, ਕਮਾਲ ਦੀ ਗੱਲ ਹੋ ਗਈ।
ਚਲੋ।
ਫਾਲਤੂ ਦੀ ਗੱਲਾਂ ਨਾ ਕਰੋ, ਦੋ ਲੱਖ ਰੁਪਏ ਲੈ ਕੇ ਆਓ ਜੇ ਆਪਣੀ ਜਾਨ ਛਡਾਣੀ ਹੈ।
ਜਾਨ ਛਡਾਉਣੀ ਐ? ਐਂ ਕਰ, ਡੂਢ ਕੁ ਲੱਖ ਰੁਪਈਏ ਦਾ ਇੰਤਜ਼ਾਮ ਮੈਂ ਕਰ ਦਿੰਦਾ, ਤੂੰ ਇੱਥੇ ਬੈਠ, ਮੈਂ ਇੰਤਜ਼ਾਮ ਕਰਕੇ ਆਉਣਾ।
ਜਲਦੀ ਕਰਕੇ ਆਓ ਫਿਰ।
ਡੂਢ ਲੱਖ ਰੁਪਈਏ ਦਾ ਪੰਗਾ ਪਿਆ। ਹੁਣ ਕਹਿ ਤਾਂ ਮਨਾ ਤਾਂ ਦਿੱਤਾ, ਲਿਆਵੇਂਗਾ ਕਿੱਥੋਂ ਤੂੰ ਡੂਢ ਲੱਖ ਰੁਪਈਆ? ਤੇਰੇ ਕੋਲ ਤਾਂ ਡੂਢ ਰੁਪਈਆ ਨਹੀਂ ਹੈ ਹੁਣ। ਕਿਹੇ ਜਿਹੇ ਜ਼ਮਾਨੇ ਆ ਗਏ ਬਈ, ਕਿੱਥੋਂ ਲਿਆਵੇਂਗਾ ਹੁਣ ਤੂੰ? ਨਹੀਂ ਤੇਰੀ ਇੱਜ਼ਤ ਜਾਂਦੀ ਹੈ। ਹਾਂ, ਇੱਕ ਬੰਦੇ ਮੇਰੇ ਕੰਮ ਆ ਸਕਦੇ ਨੇ, ਖੇਤਰੇ ਵਾਲੇ ਜੋਰੇ ਹੋਰੀ ਅਰ ਜੱਸੇ ਹੋਰੀ, ਉਹਨਾਂ ਕੋਲ ਜਾ ਕੇ ਦੇਖਦੇ ਆਂ।
ਹਾਏ ਹਾਏ ਫੁੱਫੜ ਜੀ, ਹੁਣ ਕੀ ਕਰੋਗੇ ਫਿਰ?
ਨਾ ਫੁੱਫੜ ਜੀ, ਡੂਢ ਲੱਖ ਕੀ ਥੋੜਾ ਹੁੰਦਾ?
ਹੁਣ ਹੁਣ ਕਰਨਾ ਕੀ ਹੈ? ਪੰਜਾਹ ਹਜ਼ਾਰ ਤਾਂ ਪਹਿਲਾਂ ਤੁਹਾਨੂੰ ਦੇ ਗਿਆ ਸੀ,
ਚਲੋ ਉਹ ਤਾਂ ਧਾਰੇ ਸੀਗੇ ਤਾਂ ਦਿੱਤੇ।
ਮੈਂ ਤਾਂ ਲੁੱਟਿਆ ਗਿਆ। ਹੁਣ ਤੁਸੀਂ ਇਹ ਕੁਛ ਕਰੋ।
ਨਾ ਫੁੱਫੜ ਜੀ, ਹੁਣ ਅਸੀਂ ਕੀ ਕਰਾਂਗੇ?
ਤੁਸੀਂ ਕੁਛ ਨਾ ਕਰੋ ਭਾਈ, ਹੁਣ ਤਾਂ ਮੈਂ ਹੀ ਕੁਛ ਕਰੂੰਗਾ।
ਕੀ ਕਰੋਗੇ?
ਆਤਮ ਹੱਤਿਆ।
ਆਤਮ ਹੱਤਿਆ?
ਆਤਮ ਹੱਤਿਆ?
ਹਾਂ।
ਨਾ ਨਾ ਫੁੱਫੜ ਜੀ,
ਨਾ ਨਾ ਫੁੱਫੜ ਜੀ, ਇਹ ਕੰਮ ਨਹੀਂ ਕਰਨਾ।
ਨਾ ਅਸੀਂ ਮਰ ਗਏ, ਅਸੀਂ ਜਿਉਂਦੇ ਹਾਂ ਹਲੇ।
ਸਾਡੇ ਹੁੰਦੇ ਤੁਸੀਂ ਆਹ ਕੁਛ ਕਰ ਲਓ?
ਹਾਂ
ਨਾ ਨਾ ਫੁੱਫੜ ਜੀ, ਅਸੀਂ ਤੁਹਾਨੂੰ ਆਹ ਕੁਛ ਕਰਨ ਨਹੀਂ ਦਿੰਦੇ।
ਫੁੱਫੜ ਜੀ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਡੇਢ ਲੱਖ ਕਿਹੜੀ ਗੱਲ ਕਰਦੇ ਹੋ ਤੁਸੀਂ, ਆਪਾਂ ਡੇਢ ਰੁਪਈਆ ਨਹੀਂ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਡੇਢ ਰੁਪਈਆ ਨਹੀਂ ਦਿੰਦੇ ਹੈਗੇ।
ਹਾਂ,
ਵਾਹ ਸ਼ੇਰੋ, ਵਾਹ ਸ਼ੇਰੋ, ਆ ਤਾਂ ਫਿਰ ਕਮਾਲ ਕਰ ਦੋਗੇ ਤੁਸੀਂ।
ਐਂ ਕਰਦੇ ਆ, ਮੈਂ ਲਾਉਣੀ ਆ ਕੋਈ ਸਕੀਮ।
ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੀ ਲੱਗੀ ਸਕੀਮ ਕਦੇ ਵਿਅਰਥ ਨਹੀਂ ਜਾਂਦੀ। ਦੇਖੀ, ਅਸੀਂ
ਫੁੱਫੜ ਜੀ ਹੁਣ ਤੁਸੀਂ
ਐਂ ਕਰੋ,
ਚੱਲਾਂਗੇ ਤੁਹਾਡੇ ਨਾਲ।
ਐ ਫੁੱਫੜ ਜੀ ਹੁਣ ਤੁਸੀਂ ਐ ਕਰੋ, ਜਾਓ ਤੁਸੀਂ ਆਰਾਮ ਕਰੋ, ਇਹ ਮਸਲਾ ਤੁਹਾਡਾ ਨਹੀਂ ਹੁਣ ਸਾਡਾ ਹੈ।
ਅੰਦਰ ਜਾ ਕੇ ਆਰਾਮ ਕਰੋ, ਹੁਣ ਸਾਡਾ ਹੈ।
ਠੀਕ ਹੈ ਸ਼ੇਰੋ, ਠੀਕ ਹੈ।
ਹਾਂ ਅਸੀਂ ਦੇਖਦੇ ਹਾਂ ਕੋਈ ਨਾ ਕੋਈ।
ਹੁਣ ਚਾਹ ਬਣਾ ਭਾਈ, ਹੁਣ ਚਾਹ ਬਣਾ ਤੂੰ।
ਠੀਕ ਹੈ, ਕੋਈ ਨਹੀਂ, ਬਣਾਉਣੇ ਫੁੱਫੜ ਜੀ ਬਣਾਉਣੇ।
ਖੜ ਜੋ ਫੁੱਫੜ ਜੀ, ਸਕੀਮ ਲਾਉਣ ਦੋ।
ਖਿੱਚ ਭਾਬੀ, ਖਿੱਚ ਖਿੱਚ ਖਿੱਚ,
ਖਿੱਚਾ, ਉਹ ਖਿੱਚਾ, ਖੜ ਜਾ, ਆ ਗਈ।
ਇੱਕ ਇੱਕ ਜ਼ੋਰ ਲਾ, ਜ਼ੋਰ ਲਾ। ਆ ਗਈ, ਆ ਗਈ, ਓਏ ਆ ਗਈ, ਆ ਗਈ।
ਹਾਂ ਜਮੀ ਸੈੱਟ ਹੈ, ਜਮੀ ਸੈੱਟ ਹੈ, ਜਮੀ ਸੈੱਟ ਹੈ,
ਚਲ ਅੜੀਏ,
ਹਾਂ ਹਾਂ
ਜਮੀ ਸੈੱਟ ਹੈ, ਜਮੀ ਸੈੱਟ ਹੈ।
ਯੈਸ,
ਹਾਂ, ਚਲੋ ਫਿਰ ਆ ਚਲੀਏ। ਆਜੋ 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 ਆਜੋ।
ਚਲੋ।
ਓਹੋ, ਪਤਾ ਨਹੀਂ ਤਿਆਰ ਹੋਣ ਚ ਕਿੰਨਾ ਕੁ ਚਿਰ ਲਾਉਣਗੇ ਇਹ। ਉਹ ਆ ਜਾਓ ਵੀ ਜਵਾਨਾ ਹੁਣ।
ਆ ਗਏ, ਆ ਗਏ ਫੁੱਫੜ ਜੀ। ਆ ਮੇਰੀ ਗੱਲ ਸੁਣੋ ਫੁੱਫੜ ਜੀ, ਵੈਸੇ ਤਾਂ ਮੈਂ ਤਿਆਰ ਆ, ਤੁਸੀਂ ਇੱਕ ਮਿੰਟ ਰੁਕੋ, ਮੈਂ ਦਸਾਂ ਮਿੰਟਾਂ ਚ ਆਈ। ਬਸ ਆ ਲਿਪਸਟਿਕ ਜੀ ਲਾਉਣ ਵਾਲੀ ਰਹਿ ਗਈ, ਮਾੜਾ ਜਿਹਾ ਰੁਕੋ ਫੁੱਫੜ ਜੀ, ਪਲੀਜ਼ ਰੁਕੋ ਰੁਕੋ।
ਪਤਾ ਨਹੀਂ ਕੀ ਇਹਨਾਂ ਦੇ ਬੁੱਲਾਂ ਤੇ ਲਾਉਣ ਵਾਲਾ ਰਹਿ ਗਿਆ।
ਉਹ ਫੁੱਫੜ ਜੀ, ਹੋ ਗਏ ਤਿਆਰ ਤੁਸੀਂ?
ਉਹ ਮੈਂ ਤਾਂ ਕੱਦਾ ਤਿਆਰ ਖੜਾ।
ਆਜੋ ਫਿਰ ਚੱਲੀਏ।
ਚਲੋ ਚਲੋ।
ਉਹ ਇੱਕ ਮਿੰਟ ਰੁਕੋ ਰੁਕੋ, ਆ ਮੈਂ ਜੱਲਾਂ ਤੇ ਬਾਹਰ ਲਾਇਆ ਵਾਂ, ਬਸ ਆ ਗਿਆ ਮੈਂ, ਇੱਕ ਮਿੰਟ।
ਹਾਂ, ਲਾ ਕੇ ਆ, ਲਾ ਕੇ ਆ ਛੇਤੀ, ਕੀ ਲਾਉਣਾ ਤਾਂ ਵਾਲਾਂ ਤੇ ਚੱਲ।
ਓਹ ਓਹ ਉਹ ਫੁੱਫੜ ਜੀ, ਚੱਲੀਏ ਹੁਣ ਆਪਾਂ।
ਉਹ ਹੁਣ ਤੇਰਾ ਕੀ ਰਹਿ ਗਿਆ?
ਉਹ ਮੇਰੇ ਮੇਰੀ ਜੁੱਤੀ ਰਹਿ ਗਈ, ਇੱਕ ਮਿੰਟ ਰੁਕੋ।
ਕਮਾਲ ਹੋ ਗਈ। ਉਹ ਜਾਣਾ ਉਹ ਕੁੜੀ ਤੋਂ ਖਹਿੜਾ ਛਡਾਉਣਾ, ਤਿਆਰ ਐ ਹੋਣ ਲੱਗ ਰਹੇ ਨੇ ਕੰਜਰ ਦੇ ਜਿਵੇਂ ਉਹਨੂੰ ਵਿਆਹ ਕੇ ਲਿਆਉਣਾ ਹੋਵੇ। ਹੁਣ ਖਹਿੜਾ ਛਡਾਉਣ ਜਾਈਏ ਕਿ ਉਹਨੂੰ ਵਿਆਹ ਕੇ ਲਿਆਈਏ? ਕਮਾਲ ਹੋ ਗਈ ਮੇਰੇ ਯਾਰ।
ਚਲੋ ਚਲੋ ਫੁੱਫੜ ਜੀ, ਚਲੋ, ਆ ਗਏ, ਆ ਜਾਓ।
ਉਹ ਚਲੋ, ਉਹ ਚਲੋ
ਆ ਜਾਓ, ਆ ਜਾਓ,
ਚਲੋ ਚਲੋ।
ਚਲੋ।
ਉਹ ਜੋਰੇ, ਉਹ ਮੈਨੂੰ ਐ ਦੱਸ, ਉਹ ਮੈਂ ਟਾਕੂ ਨਾ ਚੱਕਦਾ?
ਹਾਂ, ਟਾਕੂਆ?
ਹਾਂ।
ਹਾਂ, ਚੱਕ ਲੈ, ਚੱਕ ਲੈ।
ਆਹੋ ਬੇਮਾਰ ਨਹੀਂ ਥੋੜਾ ਹੋ, ਆਜੋ।
ਚਲੋ ਚਲੋ
ਫੁੱਫੜ ਨੇ ਫੇਰ ਗੁੱਸੇ ਹੋ ਜਾਣਾ। ਚਲੋ
ਆ ਜਾਓ, ਆ ਜਾਓ, ਆ ਜਾਓ ਭਾਈ।
ਚਲੋ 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 ਚਲੋ, ਆਜੋ ਆਜੋ।
ਉਹ ਚਲੋ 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 ਚਲੋ।
ਫੁੱਫੜ ਜੀ, ਇੱਕ ਗੱਲ ਦੱਸੋ ਮੈਨੂੰ, ਆਪਣਾ ਬੁਲਾਢੇ ਵਾਲੀ ਬੱਸ ਕਦੋਂ ਕੁ ਆਊਗੀ?
ਹਾਂ ਹਾਂ। ਉਹ ਬੁਲਾਢੇ ਵਾਲੇ ਫੁੱਫੜ ਨੂੰ ਇਹ ਕੀ ਪਤਾ ਵੀ ਬੁਲਾਢੇ ਵਾਲੀ ਬੱਸ ਕਦੋਂ ਆਊਗੀ। ਤੁਸੀਂ ਉਹ ਕੁੜੀ ਤੋਂ ਖਹਿੜਾ ਛਡਵਾਓ ਮੇਰਾ। ਆ ਜਾਓ।
ਓਏ ਓ ਮੈਂ ਗੇਟ ਲਾਇਆ, ਮੈਂ ਗੇਟ ਲਾਇਆ ਮੈਂ।
ਚਲੋ ਚਲੋ।
ਓਏ ਆ ਜਾ।
ਓਹੋ।
ਇੱਕ ਮਿੰਟ ਰੁਕੋ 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 ਰੁਕੋ।
ਹੁਣ ਕੀ ਹੋ ਗਿਆ?
ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਸਾਡੇ ਫੁੱਫੜ ਲੱਗਦੇ ਕਿਵੇਂ ਹੋ?
ਹਾਂ।
ਅਸੀਂ ਐਡਾ ਰਿਸਕ ਲੈਣ ਲੱਗ ਰਹੇ ਤੁਹਾਡੇ ਪਿੱਛੇ।
ਓਏ ਤੁਹਾਡੀ ਰਿਸ਼ਤੇਦਾਰੀ ਉੱਥੇ ਕਮਾਲਪੁਰ, ਕਮਾਲਪੁਰ ਵਾਲੇ ਦੀ ਰਿਸ਼ਤੇਦਾਰੀ ਉੱਥੇ ਸਿਹਾਲ, ਸਿਹਾਲ ਵਾਲਿਆਂ ਨੇ ਜ਼ਮੀਨ ਲੈ ਲਈ ਜਾ ਕੇ ਬੁਲਾਢੇ। ਫਿਰ ਮੈਂ ਤੁਹਾਡਾ ਫੁੱਫੜ ਲੱਗਿਆ ਕਿ ਨਾ ਲੱਗਿਆ? ਚਲੋ।